ਕੱਲੇ ਕੱਲੇ ਨੂੰ।
ਸਾਹਿਬ, ਸਤਰਕ ਉਦੋਂ ਕਿਉਂ ਨਹੀਂ ਹੋਇਆ ਗਿਆ ਜਦੋਂ ਵੀਰ ਬਾਲ ਦਿਵਸ ਦਾ ਜਿਹੜਾ ਫੁਰਨਾ ਸੀ ਉਹ ਪਹਿਲੀ ਵਾਰ ਨਿਕਲਿਆ ਸੀ ਕਿ ਆਹ ਨਾਂ ਰੱਖਣ ਜਾ ਰਹੇ ਹਾਂ? ਉੱਥੋਂ ਉਸ ਵੇਲੇ ਸਾਡੀ ਜਥੇਬੰਦੀਆਂ ਕਿੱਥੇ ਸਨ? ਉਸ ਵੇਲੇ ਬਾਕੀ ਧਾਰਮਿਕ ਜਥੇਬੰਦੀਆਂ, ਪੋਲੀਟੀਕਲ ਜਮਾਤ ਕਿੱਥੇ ਸੀ? ਉਸ ਵੇਲੇ ਵਿਰੋਧ ਕੋਈ ਨਹੀਂ ਹੋਇਆ।
ਕਿਉਂਕਿ ਨਹੀਂ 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 ਇਹ ਵੀ ਇੱਕ ਬੜਾ ਬੜਾ ਭਰਮ ਫੈਲਾਇਆ ਜਾ ਰਿਹਾ। ਆਈਡੀਆ ਫਲੋਟ ਕਰਦੇ ਰਹੇ ਕਿ ਇੰਜ ਕਰਨਾ, ਪਰ ਉਹਦਾ ਜਦੋਂ ਨਾਂ ਰੱਖ ਕੇ ਐਕਚੁਅਲੀ ਕਰਤਾ ਤੇ ਉਹ ਉਦਣ ਹੀ ਅਪੋਜ਼ ਕਰਤਾ, ਉਦਣ ਹੀ ਐਸਜੀਪੀਸੀ ਦੇ ਪ੍ਰਧਾਨ ਨੇ ਵੀ ਕਰਤਾ ਦੋ ਹਜ਼ਾਰ ਬਾਈ ਚ, ਜਿੱਦਣ ਇਹ ਮਨਾਉਣਾ ਸ਼ੁਰੂ ਹੋ ਕੇ ਪ੍ਰਪੋਜ਼ਲ ਕੰਕਰੀਟ ਚ ਆ ਗਈ ਹੈ ਵੀਰ ਬਾਲ ਦਿਵਸ ਦੀ, ਉਸੇ ਦਿਨ ਹੀ ਵਿਰੋਧਤਾ ਹੋ ਗਈ ਵੀ ਨਹੀਂ, ਸਾਡੇ ਉਹ ਵੀਰ ਬਾਲ ਨਹੀਂ, ਸਾਡੇ ਤੇ ਬਾਬੇ ਆ, ਤੇ ਤੁਸੀਂ ਇਹ ਕੰਮ ਸਾਨੂੰ ਇਹ ਨਾ ਮਨਜ਼ੂਰ ਨਹੀਂ ਹੈ।
ਹੂੰ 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 ਹੂੰ
ਇਹ ਵੀ ਇੱਕ ਭਰਮ ਫੈਲਾਇਆ ਜਾ ਰਿਹਾ ਕਿ ਨਹੀਂ ਨਹੀਂ ਜੀ, ਇਹਨੂੰ ਅਪੋਜ਼ ਨਹੀਂ ਕੀਤਾ।
ਹੂੰ
ਹਾਂ, ਤੁਸੀਂ ਵੀ ਸੋਚੋਗੇ, ਮੈਂ ਵੀ ਸੋਚਾਂਗੇ ਕਿ ਜਿਵੇਂ ਪ੍ਰਪੋਜ਼ਲ ਆਈ ਹੈ ਸ਼ੁਰੂ 'ਚ, ਉਹਦੇ 'ਚ ਨਾਂ ਨਹੀਂ ਸੀ ਉਦੋਂ।
ਹੂੰ ਆਈ ਬਿਲਕੁਲ।
ਉਦੋਂ ਇਹ ਸੀ ਵੀ ਅਸੀਂ ਇਹ ਕਰਨਾ ਚਾਹੁੰਦੇ ਹਾਂ, ਰਾਸ਼ਟਰੀ ਦਿਨ ਬਣਾਉਣਾ ਚਾਹੁੰਦੇ ਹਾਂ, ਰਾਸ਼ਟਰ ਪੱਧਰ ਤੇ ਇਹਨੂੰ ਮਨਾਉਣਾ ਚਾਹੁੰਦੇ ਹਾਂ।
ਹੂੰ ਹੂੰ ਹੂੰ
ਅਸੀਂ ਸੋਚਿਆ ਕਿ ਸਾਰੇ ਉੱਥੇ ਜਿੱਥੇ ਸਾਹਿਬਜ਼ਾਦਿਆਂ ਦੇ ਪ੍ਰੋਗਰਾਮ ਹੋਣਗੇ, ਡਿਬੇਟ ਹੋਊਗੀ, ਡਿਸਕਸ਼ਨਸ ਹੋਊਗੀ, ਸਾਰੇ ਦੇਸ਼ ਦੇ ਵਿੱਚ ਉਹ ਨਾਂ ਫੈਲੂਗਾ ਤੇ ਸਾਨੂੰ ਚੰਗਾ ਹੀ ਲੱਗੂਗਾ।
ਹੂੰ
ਇਹਦਾ ਮਤਲਬ ਕਿ ਤੁਸੀਂ ਉਹ ਜਿਹੜੀ ਸੌੜੀ ਸੋਚ ਆ, ਸੜੀ ਹੋਈ ਸੋਚ ਆ, ਜਾਤੀਵਾਦ ਸੋਚ ਆ, ਕਈ ਜਗ੍ਹਾ ਤੇ ਕ੍ਰਿਮੀਨਲ ਸੋਚ ਵੀ ਆ, ਉਸ ਨੂੰ ਸਾਫ਼ ਸੁਥਰਾ ਕਰਨ ਲਈ ਸਹੀ ਮਾਇਨਿਆਂ ਦੇ ਵਿੱਚ ਜੇ ਇਹ ਵਿਚਾਰ ਜਾਣਗੇ ਸਾਹਿਬਜ਼ਾਦਿਆਂ ਦੇ ਤੇ ਉਹ ਸਾਫ਼ ਹੋਊਗੀ, ਉਹ ਸਾਰਾ ਦੇਸ਼ ਮਜ਼ਬੂਤ ਹੋਊਗਾ।
ਹੂੰ ਹੂੰ ਹੂੰ।